ਨਕੋਦਰ ਸ਼ਹਿਰ ਦੇ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ ਕਿਉਂਕਿ ਬੀਜੇਪੀ ਦੀ ਜਿਹੜੀ ਦਿੱਲੀ ਦੇ ਵਿੱਚ ਜਿੱਤ ਹੋਈ ਆ ਔਰ ਸਰਕਾਰ ਬੀਜੇਪੀ ਦੀ ਬਣਨ ਜਾ ਰਹੀ ਆ। ਦਵਿੰਦਰ ਕਲੇਰ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ।
ਅੱਜ ਮੈਂ ਨਕੋਦਰ ਹਲਕੇ ਤੋਂ ਔਰ ਪੂਰੇ ਪੰਜਾਬ ਤੱਕ, ਪੂਰੇ ਜੰਮੂ ਕਸ਼ਮੀਰ ਤੋਂ ਔਰ ਪੂਰੇ ਉੱਤਰਾਂਚਲ ਤੋਂ, ਪੂਰੇ ਦੇਸ਼ ਤੋਂ, ਹਰਿਆਣੇ ਤੋਂ ਔਰ ਜਿਨ੍ਹਾਂ ਵੀ ਮੇਰੇ ਕਾਰਜਕਰਤਾ ਨੇ ਜਾ ਕੇ ਦਿੱਲੀ ਦੇ ਵਿੱਚ ਸਾਡੇ ਵਿਧਾਇਕਾਂ ਦੀ ਉਹਨਾਂ ਦੀ ਜੋ ਨਰਿੰਦਰ ਭਾਈ ਮੋਦੀ ਦਾ ਸੀਗਾ ਏਜੰਡਾ, ਘਰ ਘਰ ਪਹੁੰਚਾਇਆ ਗਰੀਬ ਪਰਿਵਾਰਾਂ ਦਾ ਔਰ ਉਹਨਾਂ ਨੂੰ ਜਾਗਰੂਕ ਕੀਤਾ। ਉਹ ਦੱਸਿਆ, ਸਾਡੇ ਪੰਜਾਬ ਵਾਸੀਆਂ ਨੇ ਵੀ ਦੱਸਿਆ ਜਾ ਕੇ ਉਹਨਾਂ ਦੇ ਇਕੱਲੇ ਇਕੱਲੇ ਘਰ ਤੱਕ ਕਿ ਪੰਜਾਬ ਦੇ ਵਿੱਚ ਕੋਈ ਕੁਝ ਬਦਲਾਅ ਨਹੀਂ ਆਇਆ। ਜੋ ਉੱਥੇ ਬਦਲਾਅ ਆਇਆ, ਨਸ਼ਾ ਵੱਧ ਗਿਆ। ਇੱਥੇ ਭਗਵੰਤ ਮਾਨ ਜੀ ਵੈਸੇ ਕਹੀ ਜਾਂਦੇ ਸੀ ਕਿ ਅਸੀਂ ਪੰਜਾਬ 'ਚ ਇਸ ਤਰ੍ਹਾਂ ਕਰਤਾ, ਅਸੀਂ ਪੰਜਾਬ ਨੂੰ ਖੁਸ਼ਹਾਲ ਬਣਾਤਾ। ਪੰਜਾਬ ਦੇ ਰੇਤ ਮਾਫੀਆ, ਪੰਜਾਬ ਦੇ ਗੁੰਡਾਗਰਦੀ, ਇਕੱਲੇ ਇਕੱਲੇ ਘਰ ਦੱਸਿਆ ਕਿ ਉਹਨਾਂ ਨੇ ਇੱਕ ਇੱਕ ਵੋਟ ਜਿਹੜੀ ਹੈ ਨਰਿੰਦਰ ਭਾਈ ਮੋਦੀ ਨੂੰ ਪਾਈ, ਤੇ ਉੱਥੇ ਦੀ ਦਿੱਲੀ ਦੀ ਜਨਤਾ ਵੀ ਦੁਖੀ ਹੈ ਕਿਉਂਕਿ ਦਸ ਸਾਲ ਸ਼ੀਸ਼ ਮਹਿਲ ਹੀ ਬਣੇ ਨੇ, ਦਸ ਸਾਲਾਂ ਦੇ ਵਿੱਚ ਹਵਾ ਦੇ ਵਿੱਚ ਤੀਰ ਚੱਲੇ ਨੇ। ਉਹ ਤੀਰ ਅੱਜ ਲੋਕਾਂ ਨੇ, ਜਨਤਾ ਨੇ ਮੋੜ ਕੇ ਇਹਨਾਂ ਨੂੰ ਦੇ ਦਿੱਤੇ ਨੇ। ਤੁਸੀਂ ਤੀਰ ਆਪਣੇ ਹੱਥ ਰੱਖੋ ਔਰ ਝਾੜੂ ਤੀਲਾ ਤੀਲਾ ਕਰਕੇ ਦੱਸਦਾ ਕਿ ਭਾਰਤੀ ਜਨਤਾ ਪਾਰਟੀ ਜਿੱਤ ਜਿਹੜੀ ਰਾਜ ਹੈ ਦਿੱਲੀ ਦੇ ਵਿੱਚ, ਉਹ ਅੱਜ ਭਾਰਤੀ ਜਨਤਾ ਪਾਰਟੀ ਦੇ ਭਾਈ ਮੋਦੀ ਔਰ ਜੋਗੀ ਜੀ ਦੇ ਹੱਥ ਫੜਾਈ ਡੋਰ ਔਰ ਜਦ ਸੀਐਮ ਬਣੇਗਾ, ਉੱਥੇ ਵੀ ਜਿੰਨੇ ਕ੍ਰਾਈਮ ਆ, ਜੋ ਵੀ ਖਤਮ ਹੋਵੇਗਾ। ਦੋ ਦਿਨ ਦੂਰ ਨਹੀਂ ਦੋ ਹਜ਼ਾਰ ਸਤਾਈ ਦਾ ਕਿ ਭਾਰਤੀ ਜਨਤਾ ਪਾਰਟੀ ਸਰਕਾਰ ਬਣੇਗੀ। ਪੰਜਾਬ ਦੇ ਵਿੱਚੋਂ ਨਸ਼ਾ ਮਾਫੀਆ, ਗੁੰਡਾ ਮਾਫੀਆ, ਚੋਰ ਮਾਫੀਆ ਤੇ ਸਾਰੇ ਭੱਜਣਗੇ। ਅੱਜ ਤੋਂ ਸ਼ੁਰੂਆਤ ਕਰ ਲਓ। ਜੈ ਹਿੰਦ, ਜੈ ਭੀਮ, ਨਰਿੰਦਰ ਭਾਈ ਮੋਦੀ ਜਿੰਦਾਬਾਦ।